ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ channel Basic to Advance Education ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ tenth class ਦੀ I C S E ਦੀ ਕਿਤਾਬ ਮੰਚ ਮਹਿਕ ਦਾ ਇਕਾਂਗੀ ਫੁੱਲਾਂ ਨੂੰ ਕਿਤਾਬਾਂ ਵਿੱਚ ਨਾ ਰੱਖੋ ਪੜ੍ਹਾਂਗੇ, ਜੋ ਕਿ ਪਾਲੀ ਭੁਪਿੰਦਰ ਸਿੰਘ ਦੁਆਰਾ ਲਿਖਿਆ ਗਿਆ ਹੈ। ਇਸ ਦਾ ਸਾਰ ਕਰਾਂਗੇ। ਸਭ ਤੋਂ ਪਹਿਲਾਂ ਇਸ ਵਿੱਚ ਪਾਤਰ ਕਿਹੜੇ-ਕਿਹੜੇ ਹਨ? ਨਿੱਕੀ, ਵਿੱਕੀ, ਜੋ ਕਿ ਭੈਣ ਭਰਾ ਹਨ, ਮੰਮੀ ਪਾਪਾ, ਅਧਿਆਪਿਕਾ, ਨੇਤਾ, ਪ੍ਰਿੰਸੀਪਲ, ਜੇਡੀ ਤੇ ਹੋਰ ਬਹੁਤ ਸਾਰੇ ਨਿੱਕੇ ਵੱਡੇ ਬੱਚੇ, ਇਹ ਸਾਰੇ ਇਸ ਇਕਾਂਗੀ ਦੇ ਪਾਤਰ ਹਨ। ਸਭ ਤੋਂ ਪਹਿਲਾਂ ਅਸੀਂ ਇਸ ਇਕਾਂਗੀ ਦੇ ਜੋ ਔਖੇ ਸ਼ਬਦ ਅਰਥ ਹਨ, ਉਹ ਕਰਾਂਗੇ। ਦਰਸ਼ਕ, ਨਾਟਕ ਦੇਖਣ ਵਾਲੇ ਲੋਕ। ਬੋਝ, ਭਾਰ। ਪਾਣੀਪਤ, ਹਰਿਆਣਾ ਪ੍ਰਾਂਤ ਦਾ ਇੱਕ ਸ਼ਹਿਰ ਜਿੱਥੇ ਤਿੰਨ ਇਤਿਹਾਸਿਕ ਲੜਾਈਆਂ ਲੜੀਆਂ ਗਈਆਂ। ਬਸਤਾਵਾਦੀ, ਭਾਰੀ ਭਾਰੀ ਬਸਤਿਆਂ ਦੇ ਹੱਕ ਦੀ ਨੀਤੀ। ਸਟਰਗਲ, ਸੰਘਰਸ਼। ਡਿਮਾਂਡ, ਮੰਗ। ਹੋਮਵਰਕ, ਘਰ ਦਾ ਕੰਮ। ਕਿਸ਼ਤ, ਲੜੀ। ਇਜਾਜ਼ਤ, ਮਨਜ਼ੂਰੀ। ਕੰਪੀਟੀਸ਼ਨ, ਮੁਕਾਬਲਾ। ਦੰਗਾ ਫਸਾਦ, ਲੜਾਈ ਝਗੜਾ। ਅਪਰਾਧੀ, ਜਿਸ ਨੇ ਅਪਰਾਧ ਜਾਂ ਗੈਰ ਕਾਨੂੰਨੀ ਕੰਮ ਕੀਤਾ ਹੋਵੇ। ਹੁਣ ਇਸ ਇਕਾਂਗੀ ਦਾ ਸਾਰ ਕਰਾਂਗੇ। ਜਿਸ ਤਰ੍ਹਾਂ ਕਿ ਇਸ ਇਕਾਂਗੀ ਦਾ ਨਾਮ ਹੈ ਫੁੱਲਾਂ ਨੂੰ ਕਿਤਾਬਾਂ ਵਿੱਚ ਨਾ ਰੱਖੋ, ਇੱਥੇ ਫੁੱਲ ਬੱਚਿਆਂ ਨੂੰ ਕਿਹਾ ਗਿਆ ਹੈ, ਨਾ ਕਿ ਜੋ ਦੂਸਰੇ ਫੁੱਲ ਹੁੰਦੇ ਹਨ ਉਹਨਾਂ ਨੂੰ ਕਿਹਾ ਗਿਆ ਹੈ। ਸੋ ਸਭ ਤੋਂ ਪਹਿਲਾਂ ਹੈ ਭੂਮਿਕਾ। ਨਿੱਕੀ ਬਹੁਤ ਪਰੇਸ਼ਾਨ ਤੇ ਥੱਕੀ ਹੋਈ ਹੋਮਵਰਕ ਕਰ ਰਹੀ ਹੈ। ਇੱਕ ਕਾਪੀ ਦਾ ਕੰਮ ਨਿਬੇੜ ਕੇ ਥੋੜ੍ਹਾ ਸੁਸਤਾਉਣ ਲੱਗਦੀ ਹੈ, ਪਰ ਅਚਾਨਕ ਨਜ਼ਰ ਵਾਲ ਕਲੌਕ ਤੇ ਜਾਂਦੀ ਹੈ ਤੇ ਉਹ ਘਬਰਾਈ ਹੋਈ ਫਿਰ ਕੰਮ ਕਰਨ ਲੱਗ ਜਾਂਦੀ ਹੈ। ਮੰਮੀ ਕਹਿੰਦੀ ਹੈ ਕਿ ਜੇਕਰ ਉਸਨੇ ਹੋਮਵਰਕ ਕਰ ਲਿਆ ਹੈ ਤਾਂ ਟਿਊਸ਼ਨ ਤੇ ਜਾਣ ਲਈ ਤਿਆਰੀ ਕਰੇ। ਪਾਪਾ ਉਸ ਨੂੰ ਸਮਝਾਉਂਦੇ ਹਨ ਕਿ ਉਹ ਆਪਣੀ ਇੰਗਲਿਸ਼ ਦੀ ਟਿਊਸ਼ਨ ਵੀ ਰੱਖ ਲਏ। ਉਸਦੇ ਮਾਤਾ-ਪਿਤਾ ਕਹਿੰਦੇ ਹਨ ਕਿ ਉਹ ਸ਼ਰਮਾ ਜੀ ਦੇ ਘਰ ਜਾ ਰਹੇ ਹਨ, ਇੰਨਾ ਚਿਰ ਨਿੱਕੀ ਪੜ੍ਹਾਈ ਹੀ ਕਰਦੀ ਰਹੇ, ਟੀਵੀ ਨਾ ਦੇਖੇ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਨਿੱਕੀ ਉਹਨਾਂ ਦੀ ਨਕਲ ਕਰਦੀ ਹੈ ਅਤੇ ਦਰਸ਼ਕਾਂ ਨੂੰ ਦੱਸਦੀ ਹੈ ਕਿ ਖੁਦ ਤਾਂ ਮੰਮੀ ਪਾਪਾ ਸੈਰਾਂ ਕਰਨ ਚਲੇ ਗਏ ਹਨ, ਪਰ ਉਸਨੂੰ ਪੜ੍ਹਨ ਲਈ ਕਹਿ ਗਏ ਹਨ। ਵਿੱਕੀ ਦਾ ਟਿਊਸ਼ਨ ਪੜ੍ਹ ਕੇ ਆਉਣਾ। ਵਿੱਕੀ ਨਿੱਕੀ ਦਾ ਭਰਾ ਹੈ। ਮੰਮੀ ਪਾਪਾ ਦੇ ਚਲੇ ਜਾਣ ਤੋਂ ਬਾਅਦ ਵਿੱਕੀ ਟਿਊਸ਼ਨ ਪੜ੍ਹ ਕੇ ਆਉਂਦਾ ਹੈ। ਉਸ ਦੀ ਸ਼ਕਲ ਇੰਜ ਬਣੀ ਹੋਈ ਹੈ ਜਿਵੇਂ ਉਹ ਪਾਣੀਪਤ ਦੀ ਲੜਾਈ ਲੜ ਕੇ ਆਇਆ ਹੋਵੇ। ਉਸ ਦੀ ਪਿੱਠ ਉੱਤੇ ਭਾਰਾ ਬਸਤਾ ਹੈ। ਬਸਤਾ ਲਾਹੁਣ ਲਈ ਉਸ ਨੂੰ ਨਿੱਕੀ ਦੀ ਮਦਦ ਲੈਣੀ ਪੈਂਦੀ ਹੈ। ਨਿੱਕੀ ਉਸ ਨੂੰ ਦੱਸਦੀ ਹੈ ਕਿ ਉਹਨਾਂ ਦੇ ਮੰਮੀ ਪਾਪਾ ਸ਼ਰਮਾ ਜੀ ਦੇ ਘਰ ਗਏ ਹਨ, ਜਦੋਂ ਤੱਕ ਉਹ ਵਾਪਿਸ ਨਹੀਂ ਆਉਂਦੇ ਪੜ੍ਹਨਾ ਹੈ, ਹੋਮਵਰਕ ਕਰਨਾ ਹੈ। ਨਿੱਕੀ ਤੇ ਵਿੱਕੀ ਦਾ ਗੱਲਾਂ ਕਰਨਾ।
ਨਿੱਕੀ ਅਤੇ ਵਿੱਕੀ ਆਪਣੀ ਸਮੱਸਿਆ ਇੱਕ ਦੂਜੇ ਨਾਲ ਸਾਂਝੀ ਕਰਦੇ ਹਨ ਕਿ ਉਹਨਾਂ ਨੂੰ ਸਵੇਰ ਤੋਂ ਸ਼ਾਮ ਤੱਕ ਪੜ੍ਹਨਾ ਪੈਂਦਾ ਹੈ, ਖੇਡਣ ਅਤੇ ਟੀਵੀ ਦੇਖਣ ਦਾ ਸਮਾਂ ਨਹੀਂ ਮਿਲਦਾ। ਵਿੱਕੀ ਕਹਿੰਦਾ ਹੈ ਕਿ ਉਹਨਾਂ ਨਾਲੋਂ ਤਾਂ ਖੋਤੇ ਹੀ ਚੰਗੇ ਹੁੰਦੇ ਹਨ ਜਿਹੜੇ ਸਿਰਫ਼ ਭਾਰ ਹੀ ਢੋਂਦੇ ਹਨ, ਉਹਨਾਂ ਨੂੰ ਤਾਂ ਭਾਰ ਵੀ ਢੋਣਾ ਪੈਂਦਾ ਹੈ ਤੇ ਪੜ੍ਹਨਾ ਵੀ ਪੈਂਦਾ ਹੈ। ਗੱਲਾਂ ਕਰਦੇ ਕਰਦੇ ਦੋਵੇਂ ਪੜ੍ਹਨ ਬੈਠ ਜਾਂਦੇ ਹਨ। ਜੇਡੀ ਦਾ ਪ੍ਰਵੇਸ਼। ਜਿੱਥੇ ਨਿੱਕੀ ਅਤੇ ਵਿੱਕੀ ਪੜ੍ਹ ਰਹੇ ਹੁੰਦੇ ਹਨ, ਉੱਥੇ ਜੇਡੀ ਆਉਂਦਾ ਹੈ। ਉਸਦੇ ਹੱਥ ਵਿੱਚ ਬੈਟ ਹੈ। ਉਹ ਹੈਰਾਨੀ ਨਾਲ ਵਿੱਕੀ ਅਤੇ ਨਿੱਕੀ ਨੂੰ ਪੜ੍ਹਦੇ ਵੇਖਦਾ ਹੈ। ਦਰਸ਼ਕਾਂ ਨੂੰ ਮੁਖਾਤਬ ਹੋ ਕੇ ਕਹਿੰਦਾ ਹੈ ਕਿ ਇੰਜ ਲੱਗਦਾ ਹੈ ਜਿਵੇਂ ਚਾਬੀ ਭਰ ਕੇ ਛੱਡੇ ਹੋਏ ਹਨ। ਨਾਲ ਹੀ ਉਹਨਾਂ ਨੂੰ ਕਹਿੰਦਾ ਹੈ ਕਿ ਅੱਛੇ ਬੱਚੇ ਪੜ੍ਹਦੇ ਹੀ ਚੰਗੇ ਲੱਗਦੇ ਹਨ, ਉਹ ਤਾਂ ਉਹਨਾਂ ਨਾਲ ਖੇਡਣ ਆਇਆ ਸੀ, ਪਰ ਅੱਗੇ ਤਾਂ ਪੜ੍ਹਾਈ ਹੋ ਰਹੀ ਹੈ। ਉਹ ਵਾਪਿਸ ਮੁੜਨ ਲੱਗਦਾ ਹੈ ਤਾਂ ਨਿੱਕੀ ਤੇ ਵਿੱਕੀ ਉਸਨੂੰ ਫੜ ਲੈਂਦੇ ਹਨ। ਉਹ ਦੋਵੇਂ ਉਸ ਨਾਲ ਖੇਡਣਾ ਚਾਹੁੰਦੇ ਹਨ। ਉਹ ਜੇਡੀ ਨੂੰ ਦੱਸਦੇ ਹਨ ਕਿ ਉਹ ਟੌਪ ਕਰਨ ਲਈ ਨਹੀਂ ਪੜ੍ਹਦੇ, ਸਗੋਂ ਮੰਮੀ ਪਾਪਾ ਦੇ ਥੱਪੜਾਂ ਤੋਂ ਡਰਦੇ ਪੜ੍ਹਦੇ ਹਨ, ਕਿਉਂਕਿ ਮੰਮੀ ਪਾਪਾ ਉਹਨਾਂ ਨੂੰ ਡਾਕਟਰ ਜਾਂ ਇੰਜੀਨੀਅਰ ਬਣਾਉਣਾ ਚਾਹੁੰਦੇ ਹਨ। ਪਰ ਜੇਡੀ ਦੇ ਮੰਮੀ ਪਾਪਾ ਉਸਨੂੰ ਪੜ੍ਹਨ ਲਈ ਮਜਬੂਰ ਨਹੀਂ ਕਰਦੇ। ਆਪਣੇ ਪਾਪਾ ਨੂੰ ਮੈਥ ਵਾਲੇ ਅਧਿਆਪਕ ਨਾਲ ਹੋਈ ਗੱਲਬਾਤ ਦਾ ਹਵਾਲਾ ਦੇ ਕੇ ਜੇਡੀ ਉਹਨਾਂ ਨੂੰ ਆਪਣੀ ਗੱਲਬਾਤ ਸਮਝਾਉਂਦਾ ਹੈ। ਮੁਹੱਲੇ ਦੇ ਬੱਚਿਆਂ ਦੀ ਮੀਟਿੰਗ ਕਰਨਾ। ਪੜ੍ਹਾਈ ਦੇ ਬੋਝ ਤੋਂ ਛੁਟਕਾਰਾ ਪਾਉਣ ਲਈ ਜੇਡੀ, ਨਿੱਕੀ ਅਤੇ ਵਿੱਕੀ ਨੂੰ ਮੁਹੱਲੇ ਦੇ ਬੱਚੇ ਇਕੱਠੇ ਕਰਕੇ ਮੀਟਿੰਗ ਕਰਨ ਲਈ ਕਹਿੰਦਾ ਹੈ। ਇਸ ਦੌਰਾਨ ਕਈ ਦਿਸ਼ਾਵਾਂ ਤੋਂ ਨਿੱਕੇ ਅਤੇ ਵੱਡੇ ਬੱਚੇ ਹੱਥਾਂ ਵਿੱਚ ਮਾਟੋ ਫੜ ਕੇ, ਜਿਨ੍ਹਾਂ 'ਤੇ "ਬਸਤਾਵਾਦ ਹਾਏ ਹਾਏ, ਖੇਡਣ ਦੇ ਲਈ ਟਾਈਮ ਦਿਓ" ਵਰਗੇ ਨਾਅਰੇ ਲਿਖੇ ਹੁੰਦੇ ਹਨ, ਹੱਕੀ ਪਰੇਡ ਦੇ ਰੂਪ ਵਿੱਚ ਪ੍ਰਵੇਸ਼ ਕਰਦੇ ਹਨ। ਜੇਡੀ ਅਤੇ ਵਿੱਕੀ ਹੱਥ ਵਿੱਚ ਖਿਡੌਣਾ ਹਥਿਆਰ ਫੜ ਕੇ ਨਿੱਕੀ ਦੇ ਬਾਡੀਗਾਰਡ ਬਣ ਜਾਂਦੇ ਹਨ। ਉਹ ਕਾਨਫਰੰਸ ਕਰਦੇ ਹਨ। ਜੇਡੀ ਭਾਰੀ ਬਸਤਿਆਂ ਕਾਰਨ ਬੱਚਿਆਂ ਦੀ ਜ਼ਿੰਦਗੀ ਵਿੱਚ ਆ ਰਹੀਆਂ ਸਮੱਸਿਆਵਾਂ ਬਾਰੇ ਬੋਲਦਾ ਹੈ। ਉਹ ਆਪਣੀਆਂ ਸਮੱਸਿਆਵਾਂ ਦਾ ਹੱਲ ਅਲੱਗ-ਅਲੱਗ ਉਦਾਹਰਨਾਂ ਰਾਹੀਂ ਕਰਦੇ ਹਨ। ਕੋਈ ਕਹਿੰਦਾ ਹੈ ਕਿ ਅਧਿਆਪਕਾਂ ਨੂੰ ਘੱਟ ਹੋਮਵਰਕ ਦੇਣ ਲਈ ਕਹਿਣਾ ਚਾਹੀਦਾ ਹੈ। ਕੋਈ ਮੰਮੀ ਦੇ ਗਲ ਘੰਟੀ ਬੰਨ੍ਹਣ ਦੀ ਸਲਾਹ ਦਿੰਦਾ ਹੈ। ਅੰਤ ਵਿੱਚ ਸਾਰੇ ਬੱਚੇ ਆਪੋ ਆਪਣੇ ਘਰ ਚਲੇ ਜਾਂਦੇ ਹਨ। ਨਿੱਕੀ ਅਤੇ ਵਿੱਕੀ ਵੀ ਉਦਾਸ ਜਿਹੇ ਆਪਣੇ ਕਮਰੇ ਵਿੱਚ ਬੈਠੇ ਰਹਿੰਦੇ ਹਨ। ਨਿੱਕੀ ਦਾ ਨੀਲ ਪਰੀ ਦੀ ਕਹਾਣੀ ਸੁਣਾਉਣਾ।
ਨਿੱਕੀ ਵਿੱਕੀ ਨੂੰ ਨੀਲ ਪਰੀ ਦੀ ਕਹਾਣੀ ਸੁਣਾਉਂਦੀ ਹੈ, ਜਿਹੜੀ ਉਸ ਦੀ ਕਲਾਸ ਦੇ ਸਿਲੇਬਸ ਵਿੱਚ ਲੱਗੀ ਹੋਈ ਹੈ। ਵਿੱਕੀ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੰਦਾ। ਉਸਨੇ ਹੋਮਵਰਕ ਪੂਰਾ ਕਰਨਾ ਹੈ। ਨਿੱਕੀ ਕਿਤਾਬਾਂ ਪੜ੍ਹਦੀ-ਪੜ੍ਹਦੀ ਸੁਪਨਿਆਂ ਵਿੱਚ ਗਵਾਚ ਜਾਂਦੀ ਹੈ। ਉਹ ਉੱਠ ਕੇ ਝੂਮਣਾ ਸ਼ੁਰੂ ਕਰ ਦਿੰਦੀ ਹੈ, ਨਾਲ ਹੀ ਗਾਉਂਦੀ ਹੈ। ਉਹ ਨੀਲ ਪਰੀ ਦੀ ਡਰੈਸ ਪਾਉਂਦੀ ਹੈ। ਕਈ ਪਾਸਿਆਂ ਤੋਂ ਨਿੱਕੇ-ਨਿੱਕੇ ਬੱਚੇ ਪਰੀਆਂ ਤੇ ਸੈਨਿਕਾਂ ਦੇ ਰੂਪ ਵਿੱਚ ਨੀਲ ਪਰੀ ਦੀ ਜੈ-ਜੈਕਾਰ ਕਰਦੇ ਪ੍ਰਵੇਸ਼ ਕਰਦੇ ਹਨ, ਜਿਹੜੀ ਵੀ ਬੌਣੇ ਜਾਦੂਗਰ ਦੀ ਭੂਮਿਕਾ ਵਿੱਚ ਹੈ। ਨਿੱਕੀ ਨੀਲ ਪਰੀ ਦੇ ਰੂਪ ਵਿੱਚ ਆ ਕੇ ਸਿੰਘਾਸਨ 'ਤੇ ਸੁਸ਼ੋਭਿਤ ਹੁੰਦੀ ਹੈ। ਇਹ ਨੀਲ ਪਰੀ ਦਾ ਦਰਬਾਰ ਦਾ ਦ੍ਰਿਸ਼ ਬਣ ਗਿਆ ਹੈ। ਉਹ ਬੌਣੇ ਜਾਦੂਗਰ ਤੋਂ ਆਪਣੇ ਰਾਜ ਬਾਰੇ ਪੁੱਛਦੀ ਹੈ। ਜਾਦੂਗਰ ਦੱਸਦਾ ਹੈ ਕਿ ਉਸਨੇ ਬੱਚਿਆਂ ਨੂੰ ਪਰੇਸ਼ਾਨ ਕਰਨ ਵਾਲੇ ਰਾਖਸ਼ ਨੂੰ ਮੱਖੀ ਬਣਾ ਕੇ ਇੱਕ ਘਟੀਆ ਜਿਹੀ ਕੰਪਨੀ ਦੀ ਟੌਫੀ 'ਤੇ ਚਿਪਕਾ ਦਿੱਤਾ ਹੈ। ਹੁਣ ਉਹ ਸਾਰੀ ਉਮਰ ਚਿਪਕਿਆ ਹੋਇਆ ਟੰਗ ਹਿਲਾਉਂਦਾ ਰਹੇਗਾ। ਇੱਕ ਸੈਨਿਕ ਨੀਲ ਪਰੀ ਨੂੰ ਦੱਸਦਾ ਹੈ ਕਿ ਗੁਆਂਢੀ ਦੇਸ਼ ਦੇ ਕੁਝ ਬੱਚੇ ਆਪਣੀ ਫਰਿਆਦ ਲੈ ਕੇ ਆਏ ਹਨ। ਜਦੋਂ ਨੀਲ ਪਰੀ ਬੱਚਿਆਂ ਤੋਂ ਉਹਨਾਂ ਦੀ ਸਮੱਸਿਆਵਾਂ ਬਾਰੇ ਪੁੱਛਦੀ ਹੈ ਤਾਂ ਉਹ ਬੱਚੇ ਜਵਾਬ ਦਿੰਦੇ ਹਨ ਕਿ ਉਹ ਤਾਂ ਬਸਤੇ ਤੋਂ ਪਰੇਸ਼ਾਨ ਹਨ। ਬੱਚੇ ਨੀਲ ਪਰੀ ਨੂੰ ਦੱਸਦੇ ਹਨ ਕਿ ਉਹਨਾਂ ਨੂੰ ਸਕੂਲ ਤੋਂ ਬਾਅਦ ਘਰ ਆ ਕੇ ਵੀ ਪੜ੍ਹਨਾ ਪੈਂਦਾ ਹੈ। ਜੇਕਰ ਕੋਈ ਬੱਚਾ ਹੋਮਵਰਕ ਪੂਰਾ ਨਹੀਂ ਕਰਦਾ ਤਾਂ ਉਸਨੂੰ ਸਜ਼ਾ ਦਿੱਤੀ ਜਾਂਦੀ ਹੈ। ਨੀਲ ਪਰੀ ਦਰਬਾਰ ਵਿੱਚ ਬੱਚਿਆਂ ਦੇ ਅਧਿਆਪਕਾਂ ਨੂੰ ਬੁਲਾਉਣ ਲਈ ਕਹਿੰਦੀ ਹੈ। ਅਧਿਆਪਿਕਾ ਜਵਾਬ ਦਿੰਦੀ ਹੈ ਕਿ ਸਿਲੇਬਸ ਜ਼ਿਆਦਾ ਹੋਣ ਕਰਕੇ ਬੱਚਿਆਂ ਨੂੰ ਹੋਮਵਰਕ ਦਿੱਤਾ ਜਾਂਦਾ ਹੈ। ਸਾਰਾ ਸਿਲੇਬਸ ਸਕੂਲ ਵਿੱਚ ਨਹੀਂ ਪੂਰਾ ਕੀਤਾ ਜਾ ਸਕਦਾ। ਬੌਣਾ ਜਾਦੂਗਰ ਨੀਲ ਪਰੀ ਨੂੰ ਸਮਝਾਉਂਦਾ ਹੈ ਕਿ ਅਧਿਆਪਕ ਸਕੂਲਾਂ ਵਿੱਚ ਹੋਰ ਬਹੁਤ ਸਾਰੇ ਕੰਮ ਕਰਦੇ ਹਨ, ਹੜਤਾਲਾਂ ਕਰਦੇ ਹਨ, ਮੀਟਿੰਗਾਂ ਕਰਦੇ ਹਨ। ਜਦੋਂ ਨੀਲ ਪਰੀ ਪੁੱਛਦੀ ਹੈ ਕਿ ਸਕੂਲਾਂ ਵਿੱਚ ਜ਼ਿਆਦਾ ਸਿਲੇਬਸ ਕਿਉਂ ਪੜ੍ਹਾਇਆ ਜਾਂਦਾ ਹੈ ਤਾਂ ਅਧਿਆਪਕ ਕੋਲ ਇਸ ਦਾ ਕੋਈ ਜਵਾਬ ਨਹੀਂ ਹੁੰਦਾ। ਇਸ ਲਈ ਵਕੀਲ ਨੀਲ ਪਰੀ ਕੋਲੋਂ ਸਕੂਲ ਦੇ ਪ੍ਰਿੰਸੀਪਲ ਨੂੰ ਕਟਹਿਰੇ ਵਿੱਚ ਬੁਲਾਉਣ ਦੀ ਇਜਾਜ਼ਤ ਮੰਗਦਾ ਹੈ। ਪ੍ਰਿੰਸੀਪਲ ਜ਼ਿਆਦਾ ਸਿਲੇਬਸ ਦਾ ਕਾਰਨ ਆਲੇ-ਦੁਆਲੇ ਦਾ ਮਾਹੌਲ ਅਤੇ ਬੱਚਿਆਂ ਦੇ ਮਾਪਿਆਂ ਵਿੱਚ ਲੱਭਦਾ ਹੈ। ਉਸ ਅਨੁਸਾਰ ਬੱਚਿਆਂ ਦੇ ਮਾਤਾ-ਪਿਤਾ ਸਕੂਲ ਵਿੱਚ ਕੋਈ ਫੰਕਸ਼ਨ ਜਾਂ ਖੇਡ ਨਹੀਂ ਕਰਾਉਣ ਦਿੰਦੇ। ਸਾਨੂੰ ਉਹਨਾਂ ਦੀ ਗੱਲ ਮੰਨਣੀ ਪੈਂਦੀ ਹੈ, ਨਹੀਂ ਤਾਂ ਉਹ ਆਪਣੇ ਬੱਚਿਆਂ ਨੂੰ ਕਿਸੇ ਹੋਰ ਸਕੂਲ ਵਿੱਚ ਦਾਖਲ ਕਰਵਾ ਲੈਣਗੇ। ਜਦੋਂ ਨੀਲ ਪਰੀ ਕਹਿੰਦੀ ਹੈ ਕਿ ਤੁਹਾਡੇ ਸਕੂਲ ਪੜ੍ਹਾਈ ਲਈ ਨਹੀਂ ਸਗੋਂ ਪੈਸਾ ਕਮਾਉਣ ਲਈ ਹਨ, ਤਾਂ ਪ੍ਰਿੰਸੀਪਲ ਜਵਾਬ ਦਿੰਦਾ ਹੈ ਕਿ ਮਾਪੇ ਸਾਡੇ ਗਾਹਕ ਹਨ।
ਮੰਮੀ ਪਾਪਾ ਦਾ ਆਉਣਾ। ਪ੍ਰਿੰਸੀਪਲ ਤੋਂ ਬਾਅਦ ਕਟਹਿਰੇ ਵਿੱਚ ਬੱਚਿਆਂ ਦੇ ਮੰਮੀ ਪਾਪਾ ਨੂੰ ਬੁਲਾਇਆ ਜਾਂਦਾ ਹੈ। ਉਹਨਾਂ ਦਾ ਤਰਕ ਹੈ ਕਿ ਇੰਜੀਨੀਅਰ ਜਾਂ ਡਾਕਟਰ ਬਣਨ ਲਈ ਮਿਹਨਤ ਤਾਂ ਕਰਨੀ ਹੀ ਪਵੇਗੀ, ਕਿਉਂਕਿ ਇਹ ਹੀ ਅਜਿਹੇ ਧੰਦੇ ਹਨ ਜਿੱਥੋਂ ਪੈਸਾ ਮਿਲਦਾ ਹੈ। ਕੁੜੀ ਡਾਕਟਰ ਹੋਵੇਗੀ, ਦਹੇਜ ਨਹੀਂ ਦੇਣਾ ਪਏਗਾ, ਮੁੰਡਾ ਇੰਜੀਨੀਅਰ ਹੋਵੇਗਾ ਤਾਂ ਦਾਜ ਮੋਟਾ ਆਏਗਾ। ਜਦੋਂ ਵਕੀਲ ਉਹਨਾਂ ਨੂੰ ਪੁੱਛਦਾ ਹੈ ਕਿ ਉਹ ਖੁਦ ਡਾਕਟਰ ਜਾਂ ਇੰਜੀਨੀਅਰ ਕਿਉਂ ਨਹੀਂ ਬਣੇ, ਤਾਂ ਪਾਪਾ ਦਾ ਜਵਾਬ ਹੁੰਦਾ ਹੈ ਕਿ ਕੋਸ਼ਿਸ਼ ਤਾਂ ਬਥੇਰੀ ਕੀਤੀ, ਪਰ ਕੰਪਾਰਟਮੈਂਟ ਹੀ ਕਲੀਅਰ ਨਹੀਂ ਹੋਈ। ਨੀਲ ਪਰੀ ਮਾਪਿਆਂ ਨੂੰ ਕਹਿੰਦੀ ਹੈ ਕਿ ਉਹ ਆਪਣੀ ਅਧੂਰੀ ਖਾਹਿਸ਼ ਪੂਰੀ ਕਰਨ ਲਈ ਬੱਚਿਆਂ 'ਤੇ ਜ਼ੁਲਮ ਨਾ ਕਰਨ। ਵਕੀਲ ਵੀ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਬੱਚਿਆਂ ਨੂੰ ਆਪਣੇ ਮਾਤਾ-ਪਿਤਾ ਦੀਆਂ ਅਧੂਰੀਆਂ ਖਾਹਿਸ਼ਾਂ ਪੂਰੀਆਂ ਕਰਨ ਲਈ ਆਪਣਾ ਬਚਪਨ ਖਤਮ ਨਹੀਂ ਕਰਨਾ ਚਾਹੀਦਾ। ਮੰਤਰੀ ਨੂੰ ਕਟਹਿਰੇ ਵਿੱਚ ਬੁਲਾਉਣਾ। ਮਾਤਾ-ਪਿਤਾ ਤੋਂ ਬਾਅਦ ਮੰਤਰੀ ਨੂੰ ਕਟਹਿਰੇ ਵਿੱਚ ਬੁਲਾਇਆ ਜਾਂਦਾ ਹੈ, ਕਿਉਂਕਿ ਸਾਰਾ ਸਿਸਟਮ ਸਰਕਾਰ ਨੇ ਬਣਾਇਆ ਹੋਇਆ ਹੈ। ਮੰਤਰੀ ਕਹਿੰਦਾ ਹੈ ਕਿ ਬੱਚਿਆਂ ਨੂੰ ਵਿਹਲੇ ਇਸ ਲਈ ਨਹੀਂ ਰਹਿਣ ਦਿੱਤਾ ਜਾਂਦਾ ਕਿਉਂਕਿ ਪੜ੍ਹਨਗੇ ਲਿਖਣਗੇ ਨਵਾਬ ਬਣਨਗੇ, ਖੇਡਣਗੇ ਕੁੱਦਣਗੇ ਖਰਾਬ ਬਣਨਗੇ। ਜਿੰਨਾ ਧਿਆਨ ਪੜ੍ਹਾਈ ਵਿੱਚ ਲੱਗਾ ਰਹੂ, ਓਨਾ ਹੀ ਚੰਗਾ। ਸੁਣਿਆ ਨਹੀਂ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਵਕੀਲ ਮੰਤਰੀ ਦੀ ਗੱਲ ਕੱਟਦਾ ਹੋਇਆ ਕਹਿੰਦਾ ਹੈ ਕਿ ਬੱਚੇ ਸ਼ੀਸ਼ੇ ਹੀ ਤੋੜਦੇ ਹਨ, ਮੰਦਿਰ ਮਸਜਿਦਾਂ ਨੂੰ ਤਾਂ ਨਹੀਂ ਤੋੜਦੇ, ਨਾ ਹੀ ਦੰਗੇ ਫਸਾਦ ਕਰਦੇ ਹਨ, ਜਿਵੇਂ ਵੱਡੇ ਕਰਦੇ ਹਨ। ਮੰਤਰੀ ਅਨੁਸਾਰ ਜ਼ਿਆਦਾ ਸਿਲੇਬਸ ਦਾ ਕਾਰਨ ਉਹਨਾਂ ਦੇ ਮਾਤਾ-ਪਿਤਾ ਹਨ। ਜੇਕਰ ਸਰਕਾਰ ਉਹਨਾਂ ਦੀ ਗੱਲ ਨਹੀਂ ਮੰਨੇਗੀ ਤਾਂ ਉਹ ਵੋਟਾਂ ਨਹੀਂ ਪਾਉਣਗੇ। ਗੱਲ ਕਦੇ ਮਾਤਾ-ਪਿਤਾ 'ਤੇ, ਕਦੇ ਅਧਿਆਪਕਾਂ ਤੇ ਸਕੂਲ ਦੀਆਂ ਮੈਨੇਜਮੈਂਟਾਂ ਦੇ ਦੁਆਲੇ ਘੁੰਮਦੀ ਰਹਿੰਦੀ ਹੈ। ਸਾਰੇ ਮੁਕੱਦਮੇ ਦੀ ਕਾਰਵਾਈ ਤੋਂ ਬਾਅਦ ਨੀਲ ਪਰੀ ਇਸ ਨਤੀਜੇ 'ਤੇ ਪਹੁੰਚਦੀ ਹੈ ਕਿ ਬੱਚਿਆਂ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਨ ਨਾਲ ਵਿਅਕਤੀ ਦਾ ਮਾਨਸਿਕ ਵਿਕਾਸ ਹੁੰਦਾ ਹੈ। ਪਰ ਜਿੰਨਾ ਇੱਕ ਵਿਅਕਤੀ ਲਈ ਮਾਨਸਿਕ ਵਿਕਾਸ ਜ਼ਰੂਰੀ ਹੈ, ਓਨਾ ਹੀ ਜ਼ਰੂਰੀ ਹੈ ਸਰੀਰ ਦਾ ਵਿਕਾਸ, ਕਿਉਂਕਿ ਜੇ ਸਰੀਰ ਹੀ ਤੰਦਰੁਸਤ ਨਹੀਂ ਹੋਵੇਗਾ, ਮਨ ਦਾ ਵੀ ਵਿਕਾਸ ਨਹੀਂ ਹੋ ਸਕੇਗਾ ਤੇ ਸਰੀਰ ਦਾ ਵਿਕਾਸ ਤਾਂ ਹੀ ਹੋ ਸਕਦਾ ਹੈ ਜੇ ਬੱਚਿਆਂ ਦੇ ਮਨ 'ਤੇ ਬੋਝ ਘੱਟ ਹੋਵੇ ਤੇ ਉਹਨਾਂ ਕੋਲ ਖੇਡਣ ਅਤੇ ਮਨੋਰੰਜਨ ਲਈ ਵੀ ਪੂਰਾ ਵਕਤ ਹੋਏ। ਇਸ ਲਈ ਉਹਨਾਂ ਲਈ ਪੜ੍ਹਾਈ ਜਿੰਨੀ ਜ਼ਰੂਰੀ ਹੈ, ਓਨਾ ਹੀ ਜ਼ਰੂਰੀ ਹੈ ਖੇਡਣਾ। ਮੰਮੀ ਪਾਪਾ, ਪ੍ਰਿੰਸੀਪਲ, ਅਧਿਆਪਿਕਾ ਤੇ ਮੰਤਰੀ ਨੀਲ ਪਰੀ ਦੀਆਂ ਗੱਲਾਂ ਨਾਲੋਂ ਸਹਿਮਤ ਨਹੀਂ ਹੁੰਦੇ। ਨੀਲ ਪਰੀ ਗੁੱਸਾ ਹੁੰਦੀ ਹੈ। ਉਹ ਜਾਦੂਗਰ ਨੂੰ ਇਹਨਾਂ ਦਾ ਬਚਪਨ ਯਾਦ ਕਰਾਉਣ ਲਈ ਕਹਿੰਦੀ ਹੈ। ਹੁਣ ਇਹ ਸਾਰੇ ਲੋਕ ਬੱਚਿਆਂ ਵਰਗਾ ਵਿਵਹਾਰ ਕਰਨ ਲੱਗ ਪੈਂਦੇ ਹਨ। ਉਹ ਪੜ੍ਹਨਾ ਨਹੀਂ ਚਾਹੁੰਦੇ, ਸਗੋਂ ਖੇਡਣਾ ਚਾਹੁੰਦੇ ਹਨ, ਜਦੋਂ ਕਿ ਉਹਨਾਂ ਦੇ ਮੰਮੀ ਪਾਪਾ ਉਹਨਾਂ ਨੂੰ ਪੜ੍ਹਨ ਲਈ ਆਖਦੇ ਹਨ। ਉਹ ਅਧਿਆਪਿਕਾ ਦੇ ਬਚਪਨ ਦੀ ਕਵਿਤਾ ਗਾਉਣ ਲੱਗਦੇ ਹਨ।
ਇਸ ਦੀਆਂ ਆਖਰੀ ਸਤਰਾਂ ਦੇ ਨਾਲ ਫੇਡ ਆਊਟ ਹੁੰਦਾ ਹੈ। ਫੇਡ ਇਨ ਹੁੰਦਾ ਹੈ। ਸੋਫੇ ਤੇ ਹੀ ਲੇਟੀ ਪਈ ਨਿੱਕੀ ਨੂੰ ਉਸਦੀ ਮੰਮੀ ਪੂਰੇ ਗੁੱਸੇ ਨਾਲ ਝੰਜੋੜ ਕੇ ਜਗਾਉਂਦੀ ਹੈ ਤੇ ਨਾਰਾਜ਼ਗੀ ਜ਼ਾਹਰ ਕਰਦੀ ਹੈ। ਪਾਪਾ ਉਸ ਨੂੰ ਬਸਤਾ ਚੁੱਕ ਕੇ ਜਾਣ ਲਈ ਕਹਿੰਦੇ ਹਨ। ਬੱਚਿਆਂ ਨੂੰ ਬਸਤਾ ਫਾਂਸੀ ਦੇ ਫੰਦੇ ਵਰਗਾ ਲੱਗਦਾ ਹੈ। ਇਸ ਤਰ੍ਹਾਂ ਇਸ ਇਕਾਂਗੀ ਫੁੱਲਾਂ ਨੂੰ ਕਿਤਾਬਾਂ ਵਿੱਚ ਨਾ ਰੱਖੋ ਵਿੱਚ ਦੱਸਿਆ ਗਿਆ ਹੈ ਕਿ ਫੁੱਲ ਜੋ ਕਿ ਬੱਚੇ ਹਨ, ਉਹਨਾਂ ਨੂੰ ਸਿਰਫ ਕਿਤਾਬਾਂ ਵਿੱਚ ਨਹੀਂ ਰਹਿਣ ਦੇਣਾ ਚਾਹੀਦਾ, ਸਗੋਂ ਉਹਨਾਂ ਦੇ ਮਾਨਸਿਕ ਵਿਕਾਸ ਦੇ ਨਾਲ ਨਾਲ ਸਰੀਰਕ ਵਿਕਾਸ ਵੀ ਹੋਣਾ ਚਾਹੀਦਾ ਹੈ, ਜੋ ਕਿ ਸਿਰਫ ਖੇਡਾਂ ਨਾਲ ਹੀ ਹੋ ਸਕਦਾ ਹੈ। ਇਸ ਲਈ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਸਮਾਂ ਵੀ ਦੇਣਾ ਚਾਹੀਦਾ ਹੈ। ਉਮੀਦ ਹੈ ਤੁਹਾਨੂੰ ਇਹ ਇਕਾਂਗੀ ਸਮਝ ਵਿੱਚ ਆਈ ਹੋਵੇਗੀ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।